ਇੱਕ serving police inspector, lady inspector, ਉਹਨਾਂ ਨੇ ਪਿਛਲੇ ਦਿਨੀਂ ਡੀਜੀਪੀ ਪੰਜਾਬ ਗੌਰਵ ਯਾਦਵ ਨੂੰ ਮਿਲ ਕੇ ਆਹ ਕੰਪਲੇਂਟ ਦਿੱਤੀ ਆ 6-7 ਸਫੇ ਦੀ। ਇਹਦੇ 'ਚ ਬਹੁਤ ਗੰਭੀਰ ਇਲਜ਼ਾਮ ਨੇ 100 ਕਰੋੜ ਰੁਪਏ ਸਾਈਬਰ ਮਾਫੀਆ ਜੋ ਆਪਰੇਟ ਕਰਦਾ ਸੀ ਮੋਹਾਲੀ ਤੋਂ, ਜਿਨ੍ਹਾਂ ਸਾਰਿਆਂ ਦਾ ਪਿਛੋਕੜ ਨੰਗਲ ਕਨਸਟੀਟੂਐਂਸੀ ਅਨੰਦਪੁਰ ਸਾਹਿਬ, ਜਿੱਥੋਂ ਹਰਜੋਤ ਬੈਂਸ ਮਿਨਿਸਟਰ ਹੈ, ਐਮਐਲਏ ਹੈ। ਇਹ ਸਾਰੀਆਂ ਜਿਹੜੀਆਂ ਤੰਦਾਂ ਨੇ, ਤਾਰਾਂ ਨੇ 100 ਕਰੋੜ ਘੁਟਾਲੇ ਦੀਆਂ, ਇਸ ਕੰਪਲੇਂਟ ਮੁਤਾਬਕ ਉਸ ਤਾਕਤਵਰ ਪੋਲੀਟੀਕਲ ਪੁਲਿਸ ਨੈਕਸਸ, ਕਿਉਂਕਿ ਹਰਜੋਤ ਬੈਂਸ ਦੀ ਜਿਹੜੀ ਧਰਮ ਪਤਨੀ ਆ ਉਹ ਬੀਬੀ ਜੋਤੀ ਯਾਦਵ ਆਈਪੀਐਸ ਅਫਸਰ, ਉਹ ਮੋਹਾਲੀ ਜ਼ਿਲ੍ਹੇ 'ਚ ਹੀ ਪੋਸਟਡ ਆ। ਤੋ ਕਹਾਣੀ ਇਸ ਤਰ੍ਹਾਂ ਹੁੰਦੀ ਆ ਕਿ ਇਹ ਜਿਹੜੀ inspector lady cyber crime Mohali ਦੀ ਇੰਚਾਰਜ ਸੀ, ਇਹਨੂੰ ਇਨਫੋਰਮੇਸ਼ਨ ਮਿਲੀ ਕਿ ਇੱਕ ਰੈਜ਼ੀਡੈਂਸ਼ੀਅਲ ਕੋਠੀ ਦੇ ਵਿੱਚ ਉਹਦੀ ਬੇਸਮੈਂਟ ਦੇ ਵਿੱਚ ਕਾਲ ਸੈਂਟਰ ਚਲਾਇਆ ਜਾ ਰਿਹਾ ਵਾ ਔਰ ਕਾਲ ਸੈਂਟਰ ਚਲਾਉਣ ਵਾਲੇ ਵਿਜੇ ਰਾਜ ਕਪੂਰੀਆ, ਉਹਨਾਂ ਦਾ ਪਰਿਵਾਰ, ਉਹਨਾਂ ਦੇ ਪਿਤਾ ਜੀ, ਉਹਨਾਂ ਦੇ ਪ੍ਰੋਬੇਬਲੀ ਵਾਈਫ ਅਤੇ ਸਾਰੀ ਫੈਮਿਲੀ ਇੱਕ ਕੋਠੀ ਦੇ ਬੇਸਮੈਂਟ ਚੋਂ ਕਾਲ ਸੈਂਟਰ ਚਲਾ ਰਿਹਾ ਸੀਗਾ, ਜਿਹੜਾ ਕਿ ਇਨ ਇਟਸੈਲਫ ਗੈਰ ਕਾਨੂੰਨੀ ਆ, ਕਿਉਂਕਿ ਕੋਈ ਵੀ ਜਿਹੜਾ IT the business ਹੈ, IT park ਬਣਿਆ ਮੋਹਾਲੀ ਦੇ ਵਿੱਚ, IT ਦੇ ਸਪੈਸ਼ਲਾਈਜ਼ਡ ਜ਼ੋਨਸ ਬਣੇ ਨੇ, ਉੱਥੋਂ ਤੁਸੀਂ ਆਪਰੇਟ ਕਰ ਸਕਦੇ, ਕਿਉਂਕਿ ਇੱਕ ਸ਼ੇਡੀ ਬਿਜ਼ਨਸ ਸੀਗਾ। ਉਹ ਕਾਲ ਸੈਂਟਰ ਕੋਠੀ ਇੱਕ ਕਨਾਲ ਦੀ ਕੋਠੀ ਸੀ, ਉਹਦੀ ਬੇਸਮੈਂਟ ਵਿੱਚ ਇਹ ਜਿਹੜਾ ਕਾਲ ਸੈਂਟਰ ਸੀਗਾ ਇਹ ਚਲਾਇਆ ਜਾ ਰਿਹਾ ਸੀਗਾ। ਔਰ ਇੱਥੇ ਵਰਣਨਯੋਗ ਹੈ ਕਿ ਇਹ ਜਿਹੜਾ ਕਾਲ ਸੈਂਟਰ ਚੱਲ ਰਿਹਾ ਸੀਗਾ, ਇਹਦੇ ਜਿਹੜੀ ਕਲਾਇੰਟੇਜ ਸੀਗੀ ਉਹ ਸਾਰੀ ਨਾਰਥ ਅਮਰੀਕਾ ਦੀ ਆ ਔਰ ਜਿਹੜੇ ਇਹਦੇ ਬਣੇ ਅਕਾਊਂਟਸ ਬਣੇ ਜਾਂ ਜਿਹੜੇ ਇਹਦਾ ਕੀ ਕਹਿੰਦੇ ਪੇਮੈਂਟ ਗੇਟਵੇ ਬਣਿਆ, ਉਹ ਸਾਰਾ ਵਿਦੇਸ਼ਾਂ ਵਿੱਚ ਸੀਗਾ। ਸੋ ਇਸ ਇੰਸਪੈਕਟਰ ਨੇ ਜਦੋਂ ਰੇਡ ਕਰਕੇ ਸਾਰਾ ਪ੍ਰੈਮਿਸਿਸ ਚੈੱਕ ਕੀਤਾ ਤਾਂ ਉਹ ਤੋਂ ਬਾਅਦ FIR ਦਰਜ ਹੁੰਦੀ ਆ। FIR number ਇਸ ਕੰਪਲੇਂਟ 'ਚ ਲਿਖਿਆ ਹੋਇਆ, ਤੁਸੀਂ ਸਾਰੇ ਦੇਖ ਸਕਦੇ ਹੋ। ਪਰਚਾ ਦਰਜ ਕੀਤਾ ਗਿਆ FIR number 9 2024 the under section 420, 120B and 66 IT Act। ਇਸ FIR ਦੇ ਮੁਤਾਬਕ ਜਿੰਨਾ ਪੈਸਾ ਇਸ ਕਾਲ ਸੈਂਟਰ ਦਾ ਸੀਗਾ, it was being siphoned off on to illegal foreign shores, illegal bank accounts. ਇਸ ਇੰਸਪੈਕਟਰ ਨੇ ਆਪਣੀ ਇਨਵੈਸਟੀਗੇਸ਼ਨ ਦੇ ਵਿੱਚ ਜਿਹੜਾ ਅਕਾਊਂਟ ਜਿਹੜਾ ਇਹਨਾਂ ਦਾ ਉੱਥੇ ਆਪਰੇਟ ਕਰਦਾ ਸੀ, ਇਲੀਗਲ ਅਕਾਊਂਟਸ ਖੁਲਾਉਂਦਾ ਸੀਗਾ, ਇਹਨਾਂ ਦਾ ਇੱਕ ਸਾਥੀ ਸੀ ਕੈਨੇਡਾ ਦਾ ਰਹਿਣ ਵਾਲਾ ਮਿਸਟਰ ਜੌਨ, ਲੇਕਿਨ ਮੋਸਟਲੀ ਜਿਹੜੇ ਅਕਾਊਂਟਸ ਖੁੱਲੇ ਸੀਗੇ ਉਹ ਅਮਰੀਕਾ ਵਿੱਚ ਖੁੱਲੇ ਨੇ ਔਰ ਅਮਰੀਕਾ ਦਾ ਫਲੋਰੀਡਾ ਸ਼ਹਿਰ ਜਿਹੜਾ ਉੱਥੇ ਵਿੱਚ ਖੁੱਲੇ ਨੇ। ਇਹਦਾ ਸਿੱਧਾ ਸਿੱਧਾ ਸਾਦੇ ਸ਼ਬਦਾਂ 'ਚ ਮਤਲਬ ਇਹ ਸੀਗਾ ਕਿ ਕਾਲ ਸੈਂਟਰ ਮੋਹਾਲੀ 'ਚ ਆ। ਜਿੰਨਾ ਪੈਸਾ ਬਿਜ਼ਨਸ ਟ੍ਰੇਡ ਔਨ ਹੋ ਰਿਹਾ ਸੀਗਾ, ਉਹ ਸਾਰਾ ਪੈਸਾ was being sent to offshore accounts, illegal accounts, and ultimately that money would come back into hawala accounts. ਸੋ ਜਿਹਨੂੰ ਕਹਿੰਦੇ ਅਸਲੀ ਮਨੀ ਲਾਂਡਰਿੰਗ, ਜਿਹੜਾ PMLA ਤੇ ED ਦਾ ਮੁਕੱਦਮਾ ਬਣਦਾ ਵਾ, ਉਹ ਇਸ ਤਰ੍ਹਾਂ ਦੀਆਂ ਇਕਨੋਮਿਕ ਆਫੈਂਡਰਸ ਦੇ ਉੱਤੇ ਬਣਦਾ ਵਾ। ਇਹ ਬੰਦੇ ਅਰੈਸਟ ਹੋ ਗਏ। ਇਹਨਾਂ ਬੰਦਿਆਂ ਨੂੰ ਸਾਰਿਆਂ ਨੂੰ ਜਿਹੜਾ ਹੈਗਾ 5-4 ਮਹੀਨੇ ਜੇਲ੍ਹ ਵਿੱਚ ਰੱਖਿਆ ਗਿਆ। ਔਰ ਇਸ ਕੰਪਲੇਂਟ ਦੇ ਵਿੱਚ ਸਭ ਤੋਂ ਇੰਪੋਰਟੈਂਟ ਜਿਹੜੀ ਗੱਲ ਉਹਨੇ ਕਹੀ ਆ, ਜਿੱਥੇ ਹੋਰ ਫੈਕਟਸ ਨੇ, ਉਹਨੇ ਇਹ ਕਿਹਾ ਕਿ ਕਿਉਂਕਿ ਵਿਜੇ ਰਾਜ ਕਪੂਰੀਆ, ਉਹਦਾ ਸਾਰਾ ਪਰਿਵਾਰ ਨੰਗਲ ਦਾ ਰਹਿਣ ਵਾਲਾ, ਉਹਦੇ 'ਚ ਇੱਕ ਲੇਡੀ ਐਡਵੋਕੇਟ ਇਨਵੋਲਵਡ ਆ, ਸ਼ਾਇਦ ਉਹਦਾ ਨਾਮ ਹੈਗਾ ਪਲਕ, ਮੈਡਮ ਮਿਸ ਪਲਕ ਦੇਵ। ਉਹ ਜਿਹੜੀ ਹੈਗੀ, ਉਹ ਵੀ ਇੱਕ ਇਸ ਕਾਲ ਸੈਂਟਰ ਨੂੰ ਬਿਹਾਈਂਡ ਦਾ ਸੀਨਸ ਆਪਰੇਟ ਕਰ ਰਹੇ ਸੀ। ਮੈਂ ਜੋ ਕੁਝ ਕੋਟ ਕਰ ਰਿਹਾ, ਮੈਂ ਇੰਸਪੈਕਟਰ ਅਮਨਜੋਤ ਕੌਰ ਦੀ ਕੰਪਲੇਂਟ ਦੇ ਤੱਥਾਂ ਨੂੰ ਕੋਟ ਕਰ ਰਿਹਾ, ਮੈਂ ਆਪਣੇ ਕੋਲੋਂ ਕੁਝ ਨਹੀਂ ਬਣਾ ਰਿਹਾ। ਉਸਨੇ ਕਿਹਾ ਕਿ ਜਦੋਂ ਅਸੀਂ ਰੇਡ ਕੀਤਾ ਪ੍ਰੈਮਿਸਿਸ ਤੇ ਜਿਹੜੇ ਆਨਲਾਈਨ ਸਰਵਰ ਸੀਗੇ ਸਾਰੇ, ਆ ਜਿਹੜੇ ਇਹਦੇ ਪਰਿਵਾਰ ਦੇ ਮੈਂਬਰ ਸੀਗੇ, ਇਹਦੀ ਵਾਈਫ ਸੀ ਆਪਣੇ ਵਿਜੇ ਰਾਜ ਕਪੂਰੀਆ ਦੀ, ਔਰ ਜਿਹੜੀ ਇਹ ਲੇਡੀ ਐਡਵੋਕੇਟ ਜਿਹੜੀ ਉਹ ਕਹਿ ਰਹੀ ਹੈਗੀ, ਇਹਨਾਂ ਨੇ ਸਰਵਰਸ ਆਫ ਕਰ ਦਿੱਤੇ ਉਹ ਤੋਂ ਬਾਅਦ। ਔਰ ਉਹਦੇ ਸਰਵਰਸ ਦਾ ਜਿਹੜਾ ਪਾਸਵਰਡਸ ਹੁੰਦੇ ਨੇ, ਆਈਡੀਜ਼ ਹੁੰਦੀਆਂ ਨੇ, ਉਹ ਇਹਨਾਂ ਨੇ ਪੁਲਿਸ ਨੂੰ ਦਿੱਤੀਆਂ ਨਹੀਂ, ਕਿਉਂਕਿ ਵਿਜੇ ਰਾਜ ਕਪੂਰੀਆ ਇੱਕ ਮਾਸਟਰਮਾਈਂਡ ਸੀਗਾ, ਇੱਕ ਮਾਸਟਰਮਾਈਂਡ ਹੈ, is a, what should I say, artificial intelligence ਵਗੈਰਾ ਦਾ ਮਾਹਰ ਹੈ IT ਦਾ। ਇਸ ਕਰਕੇ ਉਹ ਸਾਰਾ ਕੁਝ ਜਿਹੜਾ ਸੀਗਾ, ਉਹ ਪੈਂਡਿੰਗ ਰਹਿ ਗਿਆ। ਹੁਣ ਕੁਐਸਚਨ ਹੈ ਕਿ ਇਹ ਸਾਰੇ 100 ਕਰੋੜ ਦੇ ਘੁਟਾਲੇ ਦਾ ਪੈਸਾ ਕਿੱਥੇ ਆਇਆ? ਆਫਸ਼ੋਰ ਅਕਾਊਂਟਸ ਤੋਂ ਘੁੰਮ ਕੇ ਹਵਾਲੇ ਰਾਹੀਂ ਇੰਡੀਆ ਵਿੱਚ ਕਿੱਥੇ ਆਇਆ? ਕਿਹਨਾਂ ਕਿਹਨਾਂ ਦੇ ਕੋਲ ਗਿਆ? ਕਿਉਂਕਿ ਇਹਦੇ ਵਿੱਚ ਬਹੁਤ ਸੀਰੀਅਸ ਐਲੀਗੇਸ਼ਨ ਇੱਕ ਲਾਈ ਉਹਨੇ ਕਿ ਇਸੇ ਹੀ DGP ਦੀ ਕੰਪਲੇਂਟ ਵਿੱਚ ਕਿ ਇਹਦੇ ਚੋਂ ਜਿਹੜਾ ਇਹ ਵਿਜੇ ਰਾਜ ਕਪੂਰੀਆ ਵਗੈਰਾ ਨੇ, ਇਹ ਹਰਜੋਤ ਬੈਂਸ ਨੂੰ ਇਲੈਕਸ਼ਨ ਫੰਡ ਦਿੰਦੇ ਸੀਗੇ। Now this is a very very serious allegation. ਮੈਂ ਤੁਹਾਨੂੰ ਇੱਥੇ ਯਾਦ ਕਰਾਉਣਾ ਚਾਹੁੰਦਾ ਕਿ ਮੇਰੇ ਤੇ ਜਿਹੜਾ PMLA ਦਾ ਕੇਸ ਬਣਾਇਆ ਜਾਂ ਜੋ ਕੁਝ ਮੇਰੇ ਤੇ NDPS ਦਾ ਕੇਸ ਬਣਾਇਆ, ਉਹਦੇ 'ਚ ਇੱਕ ਇੰਪੋਰਟੈਂਟ ਐਲੀਗੇਸ਼ਨ ਇਹ ਲਾਈ ਕਿ ਜੀ ਇਹ ਜਿਹੜੇ ਬੰਦੇ ਡਰੱਗ ਦਾ ਕੰਮ ਕਰਦੇ ਸੀਗੇ, ਇਹ ਚੋਣਾਂ ਵਾਸਤੇ ਫੰਡਿੰਗ ਜਿਹੜੀ ਸੀਗੀ ਸੁਖਪਾਲ ਸਿੰਘ ਖਹਿਰਾ ਨੂੰ ਕਰਦੇ ਸੀਗੇ। ਮੇਅਰਲੀ, ਕਿਤੇ ਸਾਬਤ ਨਹੀਂ ਹੋਇਆ ਕਿ ਕਿਹੜੇ ਅਕਾਊਂਟ 'ਚ ਪੈਸੇ ਗਏ ਨੇ, ਮੇਅਰਲੀ ਐਲੀਗੇਸ਼ਨਸ ਉੱਤੇ ਮੈਨੂੰ ਅਰੈਸਟ ਕੀਤਾ ਗਿਆ। ਸਿਮਿਲਰਲੀ ਬਿਕਰਮ ਮਜੀਠੀਆ ਦਾ ਕੇਸ ਜਿਹੜਾ, ਅਗਰ ਤੁਸੀਂ ਗੌਰ ਨਾਲ ਪੜ੍ਹੋਗੇ, ਉਹਦੇ ਵਿੱਚ ਕੀ ਸੀਗਾ ਕਿ ਜਿਹੜੇ ਕੋਈ ਡਰੱਗ ਕਾਰਟਲ ਨਾਲ ਇਨਵੋਲਵਡ ਬੰਦੇ ਸੀਗੇ, ਉਹਨਾਂ ਨੇ ਇਲਜ਼ਾਮ, ਉਹ ਇਹਦੀ ਚਾਰਜ ਸ਼ੀਟ ਇਲਜ਼ਾਮ ਇਹ ਲਾਇਆ ਗਿਆ ਪੁਲਿਸ ਵੱਲੋਂ ਕਿ ਉਹ ਬੰਦੇ ਜਿਹੜੇ ਸੀਗੇ, ਉਹ ਬਿਕਰਮ ਮਜੀਠੀਆ ਨੂੰ ਇਲੈਕਸ਼ਨ ਫੰਡਿੰਗ ਦਾ ਪੈਸਾ ਦਿੰਦੇ, and he was also arrested and stayed in jail for 5-6 months. ਤੋ ਇਹ ਬਹੁਤ ਸੀਰੀਅਸ ਇਸ਼ੂ ਆ।
ਭਗਵੰਤ ਮਾਨ ਨੂੰ ਇਹ ਚਾਹੀਦਾ ਵਾ ਕਿ ਇਹ ਜਿਹੜੀ ਇਨਵੈਸਟੀਗੇਸ਼ਨ ਹੈ, ਇਹਦੀ ਇੱਕ ਇੰਡੀਪੈਂਡੈਂਟ ਫੇਅਰ ਇਨਕੁਆਇਰੀ ਹੋਣੀ ਚਾਹੀਦੀ। ਵੈਸੇ ਤਾਂ ਮੈਂ ਅੱਗੇ ਆਉਣ ਲੱਗਿਆ, ਇਹ ਪੰਜਾਬ ਪੁਲਿਸ ਨਹੀਂ ਕਰ ਪਾਵੇਗੀ, ਕਿਉਂਕਿ ਪੰਜਾਬ ਪੁਲਿਸ ਅਲਟੀਮੇਟਲੀ ਇੱਕ ਟੂਲ ਹੈ ਪੰਜਾਬ ਸਰਕਾਰ ਦੇ ਹੱਥ ਵਿੱਚ ਔਰ ਹਰਜੋਤ ਬੈਂਸ ਉਸ ਦਾ ਮਿਨਿਸਟਰ ਹੈ ਔਰ ਹਰਜੋਤ ਬੈਂਸ ਦੀ ਜਿਹੜੀ ਵਾਈਫ ਹੈ, ਉਸੇ ਜ਼ਿਲ੍ਹੇ ਮੋਹਾਲੀ ਵਿੱਚ ਪੋਸਟਡ ਹੈ। ਤਾਂ ਜਦੋਂ ਇਹ ਜਿਹੜਾ ਮਾਮਲਾ ਜਦੋਂ ਉਜਾਗਰ ਹੋਇਆ ਤਾਂ ਅਮਨਜੋਤ ਕੌਰ ਦੀ ਇੰਸਪੈਕਟਰ ਦੀ ਉਹ ਸਾਈਬਰ ਕ੍ਰਾਈਮ ਮੋਹਾਲੀ ਚੋਂ ਟ੍ਰਾਂਸਫਰ ਕਰ ਦਿੱਤੀ ਗਈ, ਉਹਨੂੰ ਲਾਈਨ ਹਾਜ਼ਰ ਕਰ ਦਿੱਤਾ ਗਿਆ। ਇਨਵੈਸਟੀਗੇਸ਼ਨ ਪਹਿਲਾਂ ਇੱਕ ਕੋਈ ਡੀਐਸਪੀ ਹਰਪ੍ਰੀਤ ਸਿੰਘ ਛੇਤਰਾ, ਉਹਨਾਂ ਕੋਲ ਗਈ। ਅਲਟੀਮੇਟਲੀ ਤਿੰਨ ਮੈਂਬਰਾਂ ਦੀ ਐਸਆਈਟੀ ਟੀਮ ਬਣਾ ਦਿੱਤੀ ਗਈ ਇਸ ਇਨਵੈਸਟੀਗੇਸ਼ਨ ਵਾਸਤੇ। ਤੇ ਤੁਸੀਂ ਹੈਰਾਨ ਹੋਵੋਗੇ ਕਿ ਟੀਮ ਦਾ ਹੈੱਡ ਕੌਣ ਬਣਿਆ? ਜਿਹੜੀ ਸ਼੍ਰੀਮਤੀ ਜੋਤੀ ਯਾਦਵ ਆਈਪੀਐਸ, ਹਰਜੋਤ ਬੈਂਸ ਦੀ ਬੀਬੀ ਘਰ ਵਾਲੀ ਆ, ਉਹੀ ਇਸ ਐਸਆਈਟੀ ਦੀ ਹੈੱਡ ਬਣ ਗਈ। ਔਰ ਅਮਨਜੋਤ ਨੇ ਇਸ ਕੰਪਲੇਂਟ ਵਿੱਚ ਕੀ ਐਲੀਗੇਸ਼ਨ ਲਾਈ ਇੱਕ ਹੋਰ ਬੜੀ ਸੀਰੀਅਸ? ਉਹ ਕਹਿੰਦੀ ਕਿ ਮੈਨੂੰ ਇੱਕ ਦਿਨ ਜਦੋਂ ਇਹ ਸਾਰਾ ਮਾਮਲਾ ਐਫਆਈਆਰ ਵਗੈਰਾ ਦਰਜ ਹੋਈ ਤਾਂ ਮੈਨੂੰ WhatsApp ਦੇ ਉੱਤੇ ਮੈਸੇਜ ਆਇਆ ਜੋਤੀ ਯਾਦਵ ਦਾ ਕਿ ਇਹ ਸਾਰੀਆਂ ਡਿਟੇਲਸ ਜਿਹੜੀਆਂ ਕੇਸ ਦੀਆਂ, ਇਹ ਮੈਨੂੰ ਭੇਜੋ। ਉਸਨੇ ਜਦੋਂ WhatsApp ਤੇ ਸਾਰੀ ਡਿਟੇਲਸ ਮੰਗਵਾ ਲੀਆਂ ਤੇ ਫਿਰ ਇਹਨੂੰ ਸਮਨ ਕਰਕੇ ਕਿਹਾ ਕਿ kindly please stay away from this case, ਕਿ ਇਸ ਕੇਸ ਤੋਂ ਦੂਰ ਰਹੋ, ਇਸ ਕੇਸ ਵਿੱਚ ਦਖਲ ਅੰਦਾਜ਼ੀ ਦੇਣ। ਸੋ ਕੀ ਕਹਿੰਦੇ ਹੁੰਦੇ ਕਿ ਜਿਹੜਾ ਐਸਆਈਟੀ ਦਾ ਹੈੱਡ ਬਣ ਗਿਆ ਅਲਟੀਮੇਟਲੀ ਬਾਅਦ ਵਿੱਚ, ਉਦੋਂ ਹੈੱਡ ਵੀ ਨਹੀਂ ਸੀਗੀ ਉਹ as a routine SP headquarter ਵਗੈਰਾ, she couldn't interfere in the cyber crime investigations, but because ਉਹ ਮਿਨਿਸਟਰ ਦੀ ਵਾਈਫ ਆ and she wields immense influence political, ਉਹਨੇ ਇਹਨੂੰ ਬੁਲਾ ਕੇ ਇਹ ਕਿਹਾ ਕਿ ਇਸ ਕੇਸ ਤੋਂ ਤੂੰ ਪਰੇ ਰਹਿਣਾ ਵਾ। ਇੱਕ ਐਂਗਲ ਇੱਥੇ ਹੋਰ ਆਉਂਦਾ ਵਾ ਕਿ ਜਿਹੜਾ ਇਹ ਪਲਕ ਦੇਵ ਜਿਹੜੀ ਐਡਵੋਕੇਟ ਹੈ ਲੜਕੀ, ਉਹ ਵੀ ਇਹਨਾਂ ਦੀ ਇਸ ਵਿਜੇ ਰਾਜ ਕਪੂਰੀਆ ਦੇ ਪਰਿਵਾਰ ਦੀ ਇੱਕ ਕਿਸਮ ਦੀ ਮੈਂਬਰ ਆ। ਅਮਨਜੋਤ ਇੰਸਪੈਕਟਰ ਦੇ ਕਹਿਣ ਮੁਤਾਬਕ ਕਿ ਜਿਹੜਾ ਪਾਸਵਰਡ, ਆਈਡੀਜ਼ ਵਗੈਰਾ ਸੀਗਾ, ਇਹ ਵੀ ਪਿੱਛੋਂ ਕੰਟਰੋਲ ਕਰਦੀ ਸੀ। ਅਸੀਂ ਇਹਨੂੰ ਸਮਨ ਕੀਤਾ ਦੋ ਤਿੰਨ ਵਾਰੀ ਪਲਕ ਦੇਵ ਐਡਵੋਕੇਟ ਨੂੰ, but she failed to appear. She did not appear and instead she started making complaints against this whistleblower inspector Amanjot Kaur. ਉਹਨੇ ਪਹਿਲਾਂ ਕੰਪਲੇਂਟ ਕੀਤੀ ਵਿਜੀਲੈਂਸ ਨੂੰ। ਵਿਜੀਲੈਂਸ ਨੇ ਉਹਦੀ ਕੰਪਲੇਂਟ ਦੀ ਕੋਗਨੀਜੈਂਸ ਲੈ ਕੇ ਇਨਕੁਆਇਰੀ ਕੀਤੀ ਤੇ ਕਲੀਨ ਚਿੱਟ ਦੇ ਦਿੱਤੀ ਅਮਨਜੋਤ ਕੌਰ ਇੰਸਪੈਕਟਰ, ਜਿਹੜੀ ਕਿ ਐਫਆਈਆਰ ਦਰਜ ਕਰਨ ਵਾਲੀ ਇਨਵੈਸਟੀਗੇਟਿੰਗ ਆਫਸਰ ਆ। ਇੱਥੇ ਜਦੋਂ ਉਹਦੀ ਗੱਲ ਨਾ ਹੋਈ ਤਾਂ ਫਿਰ then she approached one judicial officer. ਮੈਂ ਉਹਦਾ ਨਾਮ ਨਹੀਂ ਲੈਣਾ, ਕੰਪਲੇਂਟ ਵਿੱਚ ਉਹਦਾ ਨਾਮ ਦਰਜ ਹੈਗਾ ਉਸ ਜੁਡੀਸ਼ੀਅਲ ਆਫਸਰ ਦਾ। ਉਸ ਜੁਡੀਸ਼ੀਅਲ ਆਫਸਰ ਦੇ ਕੋਲ ਜਾ ਕੇ ਕੋਰਟ 'ਚ ਇੱਕ ਸੈਕਸ਼ਨ ਹੈਗਾ 156, ਉਹਦੇ 'ਚ ਜਾ ਕੇ ਕ੍ਰਿਮੀਨਲ ਕੰਪਲੇਂਟ ਫਾਈਲ ਕੀਤੀ ਔਰ ਐਫਆਈਆਰ ਦੇ ਹੁਕਮ ਉਲਟਾ ਅਮਨਜੋਤ ਕੌਰ, ਜਿਹੜੀ ਵਿਸਲ ਬਲੋਅਰ ਸੀ ਇਸ ਕੇਸ ਵਿੱਚ, ਉਹਦੇ ਤੇ ਐਫਆਈਆਰ ਦੇ ਹੁਕਮ ਸੁਣਾ ਦਿੱਤੇ। ਅਮਨਜੋਤ ਕੌਰ ਨੇ ਤੁਰੰਤ ਆਨਰੇਬਲ ਹਾਈ ਕੋਰਟ ਨੂੰ ਅਪਰੋਚ ਕੀਤਾ ਪੰਜਾਬ ਹਰਿਆਣਾ ਤੇ ਉਹਨੂੰ ਉਸ ਜਿਹੜੀ ਐਫਆਈਆਰ ਦੇ ਹੁਕਮ ਹੋਏ ਸੀ, ਐਫਆਈਆਰ ਨਹੀਂ ਸੀ ਹੋਈ, ਉਹਨਾਂ ਨੇ ਉਹਨਾਂ ਹੁਕਮਾਂ ਨੂੰ ਜਿਹੜੀ ਜੁਡੀਸ਼ੀਅਲ ਆਫਸਰ ਨੇ ਮੋਹਾਲੀ ਵਾਲੇ ਨੇ ਪਾਸ ਕੀਤੇ ਸੀਗੇ, ਉਹਨਾਂ ਹੁਕਮਾਂ ਦੇ ਉੱਤੇ ਰੋਕ ਲਾ ਦਿੱਤੀ ਹਾਈ ਕੋਰਟ ਨੇ। ਉਹ ਉੱਥੋਂ ਸਮਝ ਲਓ ਕਿ ਇੱਕ ਕਿਸਮ ਦੀ ਬਚ ਗਈ। ਪਰ ਅਮਨਜੋਤ ਨੇ ਇਸ ਕੰਪਲੇਂਟ ਵਿੱਚ ਫਿਰ ਅੱਗੇ ਜ਼ਿਕਰ ਕੀਤਾ ਕਿ ਜਿਹੜੇ ਜੁਡੀਸ਼ੀਅਲ ਅਫਸਰ ਨੇ ਇਹਦੇ ਖਿਲਾਫ FIR ਦੇ ਹੁਕਮ ਦਿੱਤੇ ਸੀ ਅਮਨਜੋਤ ਕੌਰ ਵਿਸਲ ਬਲੋਅਰ ਦੇ ਖਿਲਾਫ, ਉਹਨੇ ਕਿਹਾ ਕਿ ਜਿਹੜੀ ਪਲਕ ਦੇਵ ਐਡਵੋਕੇਟ ਹੈ, ਇਹਨੇ ਇੱਕ ਆਨਲਾਈਨ ਬਿਡਿੰਗ, ਕੋਈ ਜਿੱਦਾਂ ਬੈਂਕ ਦੀਆਂ ਪ੍ਰਾਪਰਟੀਆਂ DRAT ਵਗੈਰਾ ਜਿਹੜੀਆਂ ਰੁਕੀਆਂ ਹੁੰਦੀਆਂ, ਜਿਹੜੀਆਂ ਅਲਟੀਮੇਟਲੀ ਬੈਂਕਾਂ ਨੇ ਸੀਜ਼ ਕੀਤੀਆਂ ਹੁੰਦੀਆਂ, ਉਹਨਾਂ ਦੀ ਇੱਕ ਆਨਲਾਈਨ ਆਕਸ਼ਨ ਹੋਈ ਆ ਔਰ ਉਸ ਆਨਲਾਈਨ ਆਕਸ਼ਨ ਦੇ ਵਿੱਚ ਉਹ ਇਹ ਜਿਹੜਾ ਜੁਡੀਸ਼ੀਅਲ ਅਫਸਰ ਸੀਗਾ, ਇਸ ਨੂੰ ਜਿਹੜੀ ਸੀਗੀ ਉਹ ਕੋਠੀ ਜਿਹੜੀ ਸੀਗੀ, ਉਸ ਨੇ ਇਹਨੂੰ ਇੱਕ ਬਹੁਤ ਸਸਤੇ ਭਾਅ ਦੇ ਉੱਤੇ ਉਸ ਜੁਡੀਸ਼ੀਅਲ ਅਫਸਰ ਨੂੰ ਕੋਠੀ, ਇੱਕ ਕਨਾਲ ਦੀ ਕੋਠੀ ਸ਼ਾਇਦ 70 ਸੈਕਟਰ ਮੋਹਾਲੀ ਦੇ ਵਿੱਚ, ਉਹਦਾ ਨੰਬਰ ਵੀ ਇੱਥੇ ਉਹਨੇ ਜ਼ਿਕਰ ਕੀਤਾ ਕੰਪਲੇਂਟ ਦੇ ਵਿੱਚ, ਉਹ ਸਿੰਗਲ ਬਿਡਰ ਬਣਾ ਕੇ, that's what she is saying, what she is writing in the complaint and making allegations, ਕਿ ਸਿੰਗਲ ਬਿਡਿੰਗ ਕਰਾ ਕੇ ਉਹ ਜੁਡੀਸ਼ੀਅਲ ਅਫਸਰ ਨੂੰ ਵੀ ਉਹਨੇ ਪਲਕ ਦੇਵ ਨੇ ਮੈਨੀਪੂਲੇਟ ਕਰਕੇ ਤੇ ਇਹਦੇ ਖਿਲਾਫ ਉਹ ਜਿਹੜੀ ਕ੍ਰਿਮੀਨਲ ਕੰਪਲੇਂਟ ਦਾ FIR ਜਿਹੜੀ ਸੀਗੀ ਉਹ ਦਰਜ ਕਰਨ ਦੇ ਹੁਕਮ ਦਵਾ ਦਿੱਤੇ। ਸੋ ਹੁਣ ਕਹਾਣੀ ਕੀ ਆ ਕਿ ਹੁਣ ਨੈਕਸਸ ਕਿਹਦਾ ਕਿਹਦਾ ਆ ਗਿਆ ਸਾਹਮਣੇ? The nexus is between the cyber mafia, Vijay Raj Kapuria and others, cyber mafia, then there is a politician concerned, Minister Harjot Singh Bains, ਫਿਰ ਉਹਦੇ ਨਾਲ ਇੱਕ ਪਾਵਰਫੁਲ ਪੁਲਿਸ IPS ਅਫਸਰ ਜੋ ਕਿ ਹਰਜੋਤ ਬੈਂਸ ਦੀ ਧਰਮ ਪਤਨੀ ਆ, ਤੇ ਨਾਲ ਇੱਕ ਜੁਡੀਸ਼ੀਅਲ ਅਫਸਰ ਦਾ ਵੀ ਲਿੰਕ। ਚਾਰ ਇੰਪੋਰਟੈਂਟ ਆਪਣੇ ਸਿਸਟਮ ਦੇ ਤਾਕਤਵਰ ਲੋਕਾਂ ਦਾ ਇਸ 100 ਕਰੋੜ ਰੁਪਏ ਘੁਟਾਲੇ ਦੇ ਵਿੱਚ।